ਲੈ ਕੇ ਕਲਗੀਧਰ ਦਾ ਥਾਪੜਾ, ਦਿੱਤਾ ਚਰਨੀ ਸੀਸ ਲਵਾ। ਬੰਦਾ ਸਿੰਘ ਬਹਾਦਰ ਬਣ ਗਿਆ, ਦਿੱਤਾ ਮੌਤ ਦਾ ਬਦਲਾ।
ਇਸ ਯੂਨੀਵਰਸਿਟੀ ਦੇ ਵਿੱਚ ਦੋ ਬੱਚੇ ਬਹੁਤ ਜ਼ਿਆਦਾ ਸ਼ਰਾਰਤਾਂ ਵੀ ਇਹਨਾਂ ਨੂੰ ਕਰਦੇ ਦੇਖਿਆ ਜਾ ਸਕਦਾ ਹੈ ਤੇ ਇਹ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ।
ਜ਼ੁਲਮ ਸਹਿਣਾ ਨਹੀਂ, ਜ਼ੁਲਮ ਅਸੀਂ ਕਰਨਾ ਨਹੀਂ, ਸਾਡੇ ਗੁਰਾਂ ਨੇ ਸਾਨੂੰ ਉਪਦੇਸ਼ ਦਿੱਤਾ ਹੈ। ਕੌਮਾਂ ਧਰਮਾਂ ਲਈ ਆਪਣਾ ਵਾਰ ਦੇਣਾ, ਦੇ ਅੰਮ੍ਰਿਤ ਦਾਤ ਤੇ ਵਾਅਦਾ ਕੀਤਾ ਹੈ।
ਮਿੱਠੀ ਧੁਨ ਰਬਾਬ ਦੀ।
ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਮਿੱਠੀ ਧੁਨ ਰਬਾਬ ਦੀ।
ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਇਸ ਵੇਲੇ ਮੈਂ ਮੌਜੂਦ ਹਾਂ ਤੇ ਇਸ ਯੂਨੀਵਰਸਿਟੀ ਦੇ ਵਿੱਚ ਦੋ ਬੱਚੇ ਬਹੁਤ ਜ਼ਿਆਦਾ ਸ਼ਰਾਰਤਾਂ ਵੀ ਇਹਨਾਂ ਨੂੰ ਕਰਦੇ ਦੇਖਿਆ ਜਾ ਸਕਦਾ ਹੈ ਤੇ ਇਹ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ। ਆਪਣੇ ਆਪ ਦੇ ਵਿੱਚ ਇਹ ਇਨਸਾਈਕਲੋਪੀਡੀਆ ਨੇ। ਬਹੁਤ ਹੀ ਜਿਹੜੀਆਂ ਸੂਝਵਾਨ ਗੱਲਾਂ ਇਹਨਾਂ ਵੱਲੋਂ ਕੀਤੀਆਂ ਜਾਂਦੀਆਂ ਨੇ ਔਰ ਜਦੋਂ ਕਿਸੇ ਨੂੰ ਮਿਲਦੇ ਨੇ ਤਾਂ ਉਦੋਂ ਵੀ ਇਹ ਮਤਲਬ ਜਿਸ ਤਰ੍ਹਾਂ ਦਾ ਮਾਹੌਲ ਹੁੰਦਾ, ਉਸੇ ਮਾਹੌਲ ਦੇ ਵਿੱਚ ਇਹ ਰੰਗੇ ਹੋਏ ਦਿਖਾਈ ਦਿੰਦੇ ਨੇ। ਇਹਨਾਂ ਦੇ ਨਾਲ ਅੱਜ ਗੱਲਬਾਤ ਕਰਾਂਗੇ। ਵੈਸੇ ਤਾਂ ਇਹਨਾਂ ਨੂੰ ਬਿਠਾਉਣਾ ਬਹੁਤ ਮੁਸ਼ਕਲ ਹੈਗਾ, ਬੈਠੇ ਨੇ, ਕੈਮਰਾ ਔਨ ਹੈਗਾ ਤੇ ਗੱਲਬਾਤ ਵੀ ਆਪਾਂ ਕਰਨ ਦੀ ਇਹਨਾਂ ਨਾਲ ਕੋਸ਼ਿਸ਼ ਕਰਾਂਗੇ। ਕੀ ਨਾਮ ਹੈ ਬੇਟਾ ਤੁਹਾਡਾ?
ਆਯੂਸ਼।
ਪੂਰਾ ਨਾਮ ਕੀ ਹੈ?
ਆਯੂਸ਼ਵੀਰ ਸਿੰਘ।
ਆਯੂਸ਼ਵੀਰ ਸਿੰਘ। ਔਰ ਤੁਹਾਡਾ ਕੀ ਨਾਮ ਹੈ?
ਕਰਨਵੀਰ ਸਿੰਘ।
ਕਰਨਵੀਰ ਸਿੰਘ। ਆਯੂਸ਼ਵੀਰ ਸਿੰਘ ਮੇਰੇ ਸੱਜੇ ਪਾਸੇ ਬੈਠਾ ਤੇ ਮੇਰੇ ਖੱਬੇ ਪਾਸੇ ਕਰਨਵੀਰ ਸਿੰਘ ਬੈਠਾ। ਇਹਨਾਂ ਕੋਲੋਂ ਜਾਣਾਂਗੇ ਕਿ ਇਹ ਕੀ ਸੋਚਦੇ ਨੇ ਪੰਜਾਬ ਯੂਨੀਵਰਸਿਟੀ। ਯੂਨੀਵਰਸਿਟੀ ਕੀ ਹੈ ਬੇਟਾ, ਪੰਜਾਬ ਯੂਨੀਵਰਸਿਟੀ?
ਪੰਜਾਬ ਯੂਨੀਵਰਸਿਟੀ, ਇੱਥੇ ਬਹੁਤ ਸਾਰੇ ਬੱਚੇ ਪੜ੍ਹਦੇ ਨੇ।
ਤੇ ਤੁਸੀਂ ਇਹਦੇ ਤੇ ਗਾਉਂਦੇ ਵੀ ਹੁੰਦੇ ਹੋ? ਤੁਹਾਡੀ ਪੋਇਮ ਕਿਹੜੀ ਸੀਗੀ?
ਉਹ ਜ਼ੁਲਮ ਸਹਿਣਾ ਨਹੀਂ, ਜ਼ੁਲਮ ਅਸੀਂ ਕਰਨਾ ਨਹੀਂ, ਸਾਡੇ ਗੁਰਾਂ ਨੇ ਸਾਨੂੰ ਉਪਦੇਸ਼ ਦਿੱਤਾ ਹੈ। ਕੌਮਾਂ ਧਰਮਾਂ ਲਈ ਆਪਣਾ ਵਾਰ ਦੇਣਾ, ਦੇ ਅੰਮ੍ਰਿਤ ਦਾਤ ਤੇ ਵਾਅਦਾ ਕੀਤਾ ਹੈ। ਸਭ ਨੂੰ ਇੱਕੋ ਨਜ਼ਰ ਨਾਲ ਦੇਖਣਾ, ਭਾਵੇਂ ਵੈਰੀ ਹੈ ਜਾਂ ਕੋਈ ਬੇਗਾਨਾ ਹੈ। ਸਾਨੂੰ ਖਾੜਕੂ ਨਜ਼ਰ ਨਾਲ ਵੇਖਦਾ ਹੈ, ਬੇਸਮਝ ਹੋਇਆ ਅੱਜ ਜ਼ਮਾਨਾ ਹੈ, ਬੇਸਮਝ ਹੋਇਆ ਅੱਜ ਜ਼ਮਾਨਾ ਹੈ।
ਬੇਟਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸੈਕਿੰਡ।
ਸੈਕਿੰਡ 'ਚ?
ਹਾਂਜੀ।
ਤੇ ਇਹ ਸਭ ਚੀਜ਼ਾਂ ਕੌਣ ਸਿਖਾਉਂਦਾ ਤੁਹਾਨੂੰ?
ਕੋਈ ਨਹੀਂ।
ਆਪ ਸਿੱਖਦੇ ਹੋ?
ਆਪ।
ਤੇ ਹੋਰ ਗਾਣਾ ਵੀ ਗਾਉਂਦੇ ਹੋ ਤੁਸੀਂ?
ਗਾਣਾ, ਹਾਂਜੀ।
ਹੈਂ?
ਹਾਂਜੀ।
ਚਲੋ ਫਿਰ ਗਾਣਾ ਵੀ ਸੁਣਾ ਦਿਓ।
ਬਾਬਾ ਏ ਦੀਪ ਸਿੰਘ ਹੱਥ ਖੰਡਾ ਖੱਬੇ ਖੋਲ੍ਹੀ ਆਂਦਾ ਏ, ਸਿੰਘ ਸੂਰਮਾ ਸੀਸ ਤਲੀ ਤੇ ਤੋਲੀ ਆਂਦਾ ਏ। ਬਾਬੇ ਦੀਪ ਸਿੰਘ ਹੱਥ ਖੰਡਾ ਖੱਬੇ ਖੋਲੀ ਜਾਂਦਾ ਏ। ਕਰ ਅਰਦਾਸਾਂ ਸਿੰਘ ਸੂਰਮਾ ਰਣ ਨੂੰ ਚੜ੍ਹਿਆ ਏ। ਖੰਡੇ ਤੇਗ ਦੋ ਧਾਰਾਂ ਸੱਜੇ ਹੱਥ ਵਿੱਚ ਫੜਿਆ ਏ। ਸੀਸ ਮੁਖ ਵਿੱਚ ਵਾਹਿਗੁਰੂ ਵਾਹਿਗੁਰੂ ਬੋਲੀ ਜਾਂਦਾ ਏ। ਬਾਬੇ ਦੀਪ ਸਿੰਘ ਹੱਥ ਖੰਡਾ ਖੱਬੇ ਖੋਲੀ ਜਾਂਦਾ ਏ।
ਲੈ, ਕਿਆ ਬਾਤ ਹੈ, ਕਿਆ ਬਾਤ ਹੈ। ਹੁਣ ਵਾਰੀ ਕਰਨ ਦੀ ਹੈ। ਕਰਨਵੀਰ, ਤੁਹਾਡਾ ਨਾਮ ਕਰਨਵੀਰ ਸਿੰਘ ਹੈ? ਹੈਂ?
ਹਾਂਜੀ।
ਤੁਹਾਨੂੰ ਕੀ ਆਉਂਦਾ? ਤੁਸੀਂ ਵੀ ਸੁਣਾਓ ਤੁਸੀਂ।
ਮੈਨੂੰ ਗਾਣੇ ਵੀ ਆਉਂਦੇ ਆ, ਮੈਂ ਆਪਣੇ ਵੱਲੋਂ ਵਾਧੂ ਗਾਣੇ ਬਣਾ ਲੈਂਦਾ।
ਆਪਣੇ ਵੱਲੋਂ ਬਣਾ ਲੈਣਾ? ਨਹੀਂ, ਪਹਿਲਾਂ ਜਿਹੜੇ ਆਉਂਦੇ ਨੇ ਉਹ ਸੁਣਾ, ਜਿਹੜੇ ਤੂੰ ਬਣਾਏਂਗਾ ਆਪਾਂ ਬਾਅਦ ਚ ਸੁਣਾਂਗੇ।
ਮੈਨੂੰ ਇੱਕ ਪਾਪਾ ਦਾ ਵੀ ਆਉਂਦਾ।
ਹਾਂ, ਸੁਣਾਓ।
ਪਹਿਲਾਂ ਮੈਂ ਆਪਣਾ ਜਿਹੜਾ ਮੈਨੂੰ ਪਾਪਾ ਨੇ ਪੋਇਮ ਸਿਖਾਈ ਆ, ਉਹ ਵਾਲੀ ਸੁਣਾਉਂਦਾ?
ਹਾਂ, ਬਿਲਕੁਲ।
ਐ ਦੁਨੀਆ ਦੇ ਬੰਦਿਓ, ਨਾ ਲੋਕਾਂ ਦੇ ਭਗਵਾਨ ਬਣੋ, ਕੁਝ ਵੀ ਬਣੋ ਮੁਬਾਰਕ ਹੈ, ਪਰ ਪਹਿਲਾਂ ਇਨਸਾਨ ਬਣੋ। ਇਨਸਾਨੀਅਤ ਜਿੰਦਾਬਾਦ। ਜੈ ਹਿੰਦ, thank you.
ਜੈ ਹਿੰਦ, thank you. ਅੱਛਾ, ਮੈਂ ਸੁਣਿਆ ਤੁਸੀਂ ਗੱਤਕਾ ਵੀ ਖੇਡਦੇ ਹੋ?
ਹਾਂਜੀ, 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 ਹਾਂਜੀ।
ਕੀ ਗੱਤਕੇ ਦੇ ਵਿੱਚ ਕਿਵੇਂ ਖੇਡਦੇ ਹੋ, ਕਿਹਦੇ ਨਾਲ ਖੇਡਦੇ ਹੋ?
ਸ਼ਸਤਰ ਨਾਲ। ਗੱਤਕੇ ਦੇ ਵਿੱਚ ਸ਼ਸਤਰ ਸਾਰਿਆਂ ਤੋਂ ਜ਼ਰੂਰੀ ਹੁੰਦੀ ਆ, ਨਾਲ ਤੇ ਇੱਕ ਉਹ ਜਿਹੜੇ ਸ਼ਸਤਰ ਆ ਗੱਤਕਾ, ਸਭ ਤੋਂ ਪਹਿਲਾਂ ਸ਼ਸਤਰ ਨੂੰ ਰੱਖ ਕੇ ਅੱਛੇ ਤਰੀਕੇ ਨਾਲ ਕਿਸੇ ਸਾਫ਼ ਸੁਥਰੀ ਜਗ੍ਹਾ 'ਤੇ ਉਹਦੀ ਅਰਦਾਸ ਕੀਤੀ ਜਾਂਦੀ ਹੈ, ਆਰੰਭ ਤੇ ਕਰਦੇ ਆ ਗੱਤਕੇ ਦਾ। ਫਿਰ ਉਸ ਤੋਂ ਬਾਅਦ ਪੈਂਤਰਾ ਜਿਹੜੇ ਇੱਕ ਇੱਕ ਨਾਲ ਕਰਦੇ ਆ, ਉਹ ਕਰਕੇ ਫਿਰ ਬਾਅਦ 'ਚੋਂ ਇੱਕਦਮ ਸ਼ਸਤਰ ਚੱਕ ਕੇ ਫਿਰ ਖੇਡਦੇ ਉਹਨੂੰ।
ਫਿਰ ਖੇਡਦੇ ਆ। ਦੇਖ ਲਓ ਜੀ, ਗੱਤਕਾ ਜਿਹਨੂੰ ਜਾਣਕਾਰੀ ਨਹੀਂ ਹੈ ਗੱਤਕੇ ਬਾਰੇ, ਸਾਡੇ ਛੋਟੇ ਸਿੰਘ ਸਾਹਿਬ ਹੈਗੇ ਨੇ, ਇਹਨਾਂ ਕੋਲੋਂ ਜਾਣਕਾਰੀ ਲੈ ਲਓ। ਅੱਛਾ, ਤੁਸੀਂ ਕੀ ਸੁਣਾਉਣ ਲੱਗੇ ਸੀ? ਤੁਸੀਂ ਸੁਣਾਇਆ ਤਾਂ ਹੈ ਨਹੀਂ।
ਗੁਰੂ ਵਾਧੂ ਸਾਰੇ ਹੁੰਦੇ ਆ, ਲੇਕਿਨ ਗੁਰੂ ਇੱਕ ਹੀ ਹੁੰਦਾ। ਜਦੋਂ ਸਾਰੇ ਧਰਮ ਆਪਣੇ ਵਾਸਤੇ ਇੱਕ ਹੋ ਗਏ ਤਾਂ ਫਿਰ ਗੁਰੂ ਕਿਹੜਾ ਦੋ ਦੋ ਤਿੰਨ ਚਾਰ ਹੁੰਦੇ ਆ?
ਗੁਰੂ ਤਾਂ ਇੱਕੋ ਹੀ ਹੈ।
ਹਾਂ, ਸਾਰੇ ਧਰਮ ਭਾਈ ਭਾਈ ਹੁੰਦੇ ਆ, ਕੋਈ ਇੱਕ ਵੀ ਨਹੀਂ ਹੈ। ਹਿੰਦੂ, ਮੁਸਲਿਮ, ਸਿੱਖ ਸਾਰੇ ਭਾਈ ਹੀ ਆ। ਕੋਈ ਵਿੱਚ ਦੁਸ਼ਮਣੀ ਨਹੀਂ ਹੈਗੀ ਉਹਨਾਂ ਦੇ।
ਅੱਛਾ, ਮੈਨੂੰ ਐਂ ਦੱਸੋ, ਜਦੋਂ ਤੁਸੀਂ ਸ਼ਰਾਰਤਾਂ ਕਰਦੇ ਹੋ ਤੇ ਤੁਹਾਨੂੰ ਸਕੂਲ ਦੇ ਵਿੱਚ ਮਾਰ ਪੈਂਦੀ ਹੈ?
ਨਹੀਂ।
ਹੈਂ?
ਘੱਟ ਹੀ, ਇੱਕ ਥੱਪੜ ਹੀ ਪਿਆ ਸੀ, ਪਹਿਲੇ ਦਿਨ ਪਿਆ ਸੀ ਉਹ ਵੀ।
ਅੱਛਾ, ਇੱਕੋ ਹੀ ਪਿਆ ਸੀ?
ਹਾਂ, ਇੱਕੋ ਹੀ ਪਿਆ ਸੀ, ਦੋ ਪਏ ਹੋਣਗੇ। ਇੱਕ ਪਹਿਲੇ ਦਿਨ ਤੇ ਦੂਸਰੇ ਦਿਨ ਹੀ ਖਾਇਆ, ਬਾਅਦ ਚ ਖਾਇਆ ਨਹੀਂ।
ਅੱਛਾ, ਫਿਰ ਸੁਧਰ ਗਿਆ ਸੀ?
ਪਤਾ ਨਹੀਂ।
ਅੱਛਾ, ਇਹਨੂੰ ਪੈਂਦੀ ਹੈ, ਮਾਰ ਪੈਂਦੀ ਹੈ?
ਹਾਂ, ਪਈ।
ਕਰਨ ਨੂੰ?
ਪਈ ਹੋਊਗੀ।
ਹਾਂ, ਕਰਨ।
ਮੰਮੀ ਤੋਂ ਪੈਂਦੀ ਆ। ਮੰਮੀ ਤੋਂ ਜ਼ਿਆਦਾ ਪੈਂਦੀ ਆ, ਡੈਡੀ ਤਾਂ ਲਾਡ ਹੀ ਕਰਦਾ।
ਅੱਛਾ, ਤੁਸੀਂ ਫਿਰ ਤੁਹਾਨੂੰ ਇੰਨੀਆਂ ਸ਼ਰਾਰਤਾਂ ਕਿਉਂ ਕਰਦੇ ਹੋ ਜੇ ਤੁਹਾਨੂੰ ਇੰਨੀ ਮਾਰ ਪੈਂਦੀ ਹੈ ਤਾਂ ਸ਼ਰਾਰਤਾਂ ਕਿਉਂ?
ਘੱਟ ਹੀ ਪੈਂਦੀ ਆ।
ਹੈਂ?
ਮੈਨੂੰ ਘੱਟ ਹੀ ਪੈਂਦੀ ਆ।
ਘੱਟ ਘੱਟ ਪੈਂਦੀ ਹੈ।
ਤੁਹਾਨੂੰ ਰਾਤ ਦੀ ਗੱਲ ਦੱਸਾਂ, ਰਾਤੀ ਇਹਦੇ ਇੱਕ ਚਿਮਟਾ ਖਾਇਆ ਸੀ ਮੰਮੀ ਤੋਂ।
ਅੱਛਾ।
ਚੱਲ ਝੂਠਿਆ। ਓਏ, ਤੈਨੂੰ ਮੈਂ ਦੱਸਦਾ, ਬਤਾਉਣੀ। ਦੱਸ।
ਓਏ, ਸ਼ਰਾਰਤੀ ਬੱਚੇ ਨੇ। ਬੱਚਿਆਂ ਦੇ ਵਿੱਚ ਤੁਸੀਂ ਕੌਨਫੀਡੈਂਸ ਲੈਵਲ ਦੇਖੋ ਪਹਿਲਾਂ ਤਾਂ। ਕੌਨਫੀਡੈਂਸ ਲੈਵਲ ਜੋ ਹੈ, ਉਸਦੇ 100 ਬਟਾ 100 ਨੰਬਰ ਨੇ ਤੇ ਜੋ ਇਹਨਾਂ ਵੱਲੋਂ ਸਿੱਖੀ ਦਾ ਪ੍ਰਚਾਰ ਕੀਤਾ ਜਾ ਰਿਹਾ, ਉਸ ਦੇ ਨਾਲ ਪੂਰਾ ਇੱਕ ਮੋਰਚੇ ਦੇ ਵਿੱਚ ਖੁਸ਼ਨੁਮਾ ਮਾਹੌਲ ਬਣਿਆ ਹੋਇਆ। ਹਾਲਾਂਕਿ ਹਰ ਬੰਦਾ ਇੱਥੇ ਹੈਗਾ ਆਪਣੇ ਕੰਮਾਂ ਦੇ ਵਿੱਚ ਰੁੱਝਿਆ ਹੋਇਆ ਹੈ। ਹਰ ਬੰਦਾ ਇਹ ਸੋਚ ਰਿਹਾ ਕਿ ਇਸ ਮੋਰਚੇ ਨੂੰ ਕਿਵੇਂ ਫਤਿਹ ਕੀਤਾ ਜਾਵੇ, ਪਰ ਇੱਥੇ ਜੋ ਇਹ ਦੋ ਬੱਚੇ ਨੇ, ਸ਼ਰਾਰਤੀ ਵੀ ਨੇ ਤੇ ਇਹ ਗੱਤਕਾ ਵੀ ਖੇਲਦੇ ਨੇ, ਇਹ ਇੱਥੇ ਬਾਣੀ ਦਾ ਪਾਠ ਵੀ ਕਰਦੇ ਨੇ, ਇਹ ਇੱਥੇ ਗਾਣੇ ਵੀ ਸੁਣਾਉਂਦੇ ਨੇ, ਪੋਇਮਸ ਵੀ ਇਹ ਇਹਨਾਂ ਵੱਲੋਂ ਸੁਣਾਈ ਜਾਂਦੀ ਹੈ ਤੇ ਕਾਫੀ ਇੱਧਰ ਜਿਹੜੇ ਹੁਣ ਘੁਲ ਮਿਲ ਵੀ ਗਏ ਨੇ ਤੇ ਹਰ ਜਿਹੜੇ ਇੱਥੇ ਮੋਰਚੇ ਦੇ ਵਿੱਚ ਲੜਕੇ ਨੇ, ਲੜਕੀਆਂ ਨੇ, ਇਹਨਾਂ ਨੂੰ ਆਪਣੇ ਨਾਲ ਬਿਠਾਉਂਦੇ ਨੇ, ਇਹਨਾਂ ਨੂੰ ਸਿਖਾਉਂਦੇ ਨੇ ਤੇ ਧੰਨ ਨੇ ਸਭ ਤੋਂ ਜ਼ਿਆਦਾ ਇਹਨਾਂ ਦੇ ਮਾਤਾ ਪਿਤਾ, ਜਿਨ੍ਹਾਂ ਵੱਲੋਂ ਇਸੇ ਉਮਰ ਦੇ ਵਿੱਚ ਇਹਨਾਂ ਨੂੰ ਅਜਿਹੀ ਸਿੱਖਿਆ ਦਿੱਤੀ ਜਾ ਰਹੀ ਹੈ। ਪੰਜਾਬ ਯੂਨੀਵਰਸਿਟੀ ਤੋਂ ਤੁਸੀਂ ਇੱਥੋਂ ਦੀ ਅਪਡੇਟਸ ਦੇਖ ਰਹੇ ਹੋ ਤੇ ਦੇਖ ਰਹੇ ਹੋ ਕਿ ਇਹ ਦੋ ਸ਼ਰਾਰਤੀ ਨੇ ਜਿਹੜੇ ਕਿਵੇਂ ਸ਼ਰਾਰਤਾਂ ਕਰਦੇ ਹੋਏ ਨਜ਼ਰ ਆ ਰਹੇ ਨੇ।
ਲੈ ਕੇ ਕਲਗੀਧਰ ਤੋਂ ਥਾਪੜਾ, ਹੋ ਸਤਿਗੁਰ ਮੇਰਿਆ, ਕਲਗੀਆਂ ਵਾਲਿਆ, ਪੰਥ ਦੇ ਮਾਲਕਾ ਤੇਰੀਆਂ, ਤੇਰੀਆਂ। ਲੈ ਕੇ ਕਲਗੀਧਰ ਤੋਂ ਥਾਪੜਾ, ਦਿੱਤਾ ਚਰਨੀ ਸ਼ੀਸ਼ ਲਵਾ, ਬੰਦਾ ਸਿੰਘ ਬਹਾਦਰ ਬਣ ਗਿਆ, ਦਿੱਤਾ ਮਾਂ ਦੂਣਾ ਬਦਲਾ, ਸੱਜਾ ਹੱਥ ਗਿਆ ਤਲਵਾਰ ਤੇ, ਤਲਵਾਰ ਤੇ, ਲਿਆ ਮਾਂ ਦੂਣਾ ਬਦਲਾ। ਗਿਆ ਖੂਨ ਨਹੀਂ, ਗਿਆ ਭਾਜੜਾਂ ਖਾਨ ਵਜ਼ੀਰ ਨੂੰ, ਗਿਆ ਭਾਜੜਾਂ ਖਾਨ ਵਜ਼ੀਰ ਨੂੰ, ਗਿਆ ਸੁੱਚਾ ਨਾ ਛੁੱਟ ਘਬਰਾ।
ਸ਼ਰਾਰਤਾਂ ਵੀ ਜ਼ਰੂਰੀ ਹੈ, ਕਿਉਂਕਿ ਇਸ ਉਮਰ ਦੇ ਵਿੱਚ ਜੇ ਇਹ ਸ਼ਰਾਰਤਾਂ ਨਹੀਂ ਕਰਨਗੇ ਤਾਂ ਹੋਰ ਕੌਣ ਕਰੂਗਾ? ਇਹਨਾਂ ਨੂੰ ਸਾਂਭਣਾ ਥੋੜ੍ਹਾ ਜਿਹਾ ਮੁਸ਼ਕਲ ਹੈ ਤੇ ਵੈਸੇ ਇਹਨਾਂ ਨੇ ਇਸ ਮੋਰਚੇ ਦੇ ਵਿੱਚ ਰੌਣਕ ਲਗਾਈ ਹੋਈ ਹੈ। ਫਿਲਹਾਲ ਮੈਨੂੰ ਤੇ ਇਹਨਾਂ ਬੱਚਿਆਂ ਨੂੰ, ਜੋ ਅੱਛੇ ਅੱਛੇ ਬੱਚੇ, ਮਿੱਠੇ ਮਿੱਠੇ ਬੱਚਿਆਂ ਨੂੰ ਦਿਓ ਇਜਾਜ਼ਤ। ਧੰਨਵਾਦ।